ਦੋਸਤੋ, ਜਿਵੇਂ ਤੁਸੀਂ ਦੇਖ ਰਹੇ ਹੋ ਕਿ ਦਿੱਲੀ ਤੋਂ ਚੱਲੀ ਹੋਈ ਜਿਹੜੀ ਸਿੱਖਿਆ ਕ੍ਰਾਂਤੀ ਆ, ਉਹ ਪੰਜਾਬ ਦੇ ਪਿੰਡਾਂ ਦੇ ਸਕੂਲਾਂ ਦੇ ਵਿੱਚ ਆ ਜਿਹੜੀ ਉਹ ਪਹੁੰਚ ਰਹੀ ਆ ਤੇ ਰੋਜ਼ਾਨਾ ਜਿਹੜੇ ਆ ਪੰਜਾਬ ਦੇ ਮੰਤਰੀਆਂ ਤੇ ਵਿਧਾਇਕਾਂ ਵੱਲੋਂ ਆ ਸਕੂਲਾਂ ਦੇ ਵਿੱਚ ਪ੍ਰੋਗਰਾਮ ਕਰਕੇ ਆ ਜਿਹੜੇ ਇੱਥੇ ਉਦਘਾਟਨ ਤੇ ਜਿੱਥੋਂ ਤੱਕ ਹੋ ਸਕਦਾ ਕਿ ਜ਼ਿਆਦਾਤਰ ਆ ਜਿਹੜੇ ਬਾਥਰੂਮਾਂ ਦੇ ਉਦਘਾਟਨ ਹੀ ਕੀਤੇ ਜਾ ਰਹੇ ਆ। ਤਾਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਜਿਹੜੀਆਂ ਤਸਵੀਰਾਂ ਦਿਖਾਈਆਂ ਜਾਣ। ਇੱਥੇ ਅਸੀਂ ਪਿੰਡ ਮੋਮੀਆਂ ਦੇ ਸਰਕਾਰੀ ਪ੍ਰਾਇਮਰੀ ਸਕੂਲ ਦੇ ਵਿੱਚ ਖੜ੍ਹੇ ਹਾਂ, ਤਾਂ ਇੱਥੇ ਵੀ ਜਿਹੜੀ ਹੈ ਚਾਰ ਦੀਵਾਰੀ ਕੀਤੀ ਗਈ ਸੀਗੀ ਤੇ ਉਹ ਜਿਹੜੀ ਚਾਰ ਦੀਵਾਰੀ ਅੱਜ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਵੱਲੋਂ ਆ ਜਿਹੜੀ ਉਹ ਲੋਕ ਅਰਪਿਤ ਕੀਤੀ ਜਾ ਰਹੀ ਹੈ। ਥੋੜ੍ਹੀ ਦੇਰ ਦੇ ਵਿੱਚ ਆ ਜਿਹੜਾ ਉਹ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਆ ਜਿਹੜਾ ਉਹ ਇੱਥੇ ਪਹੁੰਚ ਰਹੇ ਆ ਤੇ ਇੱਥੇ ਆ ਜਿਹੜਾ ਉਹਨਾਂ ਦੀ ਆਮਦ ਵਾਸਤੇ ਆ ਜਿਹੜਾ ਸਕੂਲ ਦੇ ਪ੍ਰਬੰਧਕਾਂ ਵੱਲੋਂ ਤੇ ਪਿੰਡ ਦੀ ਪੰਚਾਇਤ ਵੱਲੋਂ ਆ ਜਿਹੜਾ ਪ੍ਰੋਗਰਾਮ ਆ ਜਿਹੜਾ ਉਹ ਉਲੀਕਿਆ ਹੋਇਆ। ਤੇ ਸਕੂਲ ਦੇ ਵਿਦਿਆਰਥੀ ਤੇ ਅਧਿਆਪਕ ਆ ਜਿਹੜੇ ਉਹ ਤੁਸੀਂ ਦੇਖ ਸਕਦੇ ਹੋ, ਧੁੱਪ ਦੇ ਵਿੱਚ ਖੜ੍ਹ ਕੇ ਉਹਨਾਂ ਦਾ ਉਡੀਕ ਦੇ ਵਿੱਚ ਖੜ੍ਹੇ ਆ, ਇੰਤਜ਼ਾਰ ਕਰ ਰਹੇ ਆ। ਜਿਵੇਂ ਕਿ ਤਸਵੀਰਾਂ ਜਿਹੜੀਆਂ ਮੈਂ ਕੈਮਰਾਮੈਨ ਨੂੰ ਕਹਾਂਗਾ ਕਿ ਇੱਕ ਆ ਬਿਲਡਿੰਗ ਸਕੂਲ ਦੀ ਆ ਜਿਹੜੀ ਉਹ ਦਿਖਾਈ ਜਾਵੇ, ਜਿਹਦੇ ਉੱਪਰ ਬੋਰਡ ਦੇ ਉੱਪਰ ਲਿਖਿਆ ਹੋਇਆ ਕਿ ਇਹ ਬਿਲਡਿੰਗ ਅਣਸੁਰੱਖਿਅਤ ਹੈ, ਤਾਂ ਥੱਲੇ ਖਤਰਾ ਲਿਖ ਕੇ ਨਾਲ ਖਤਰੇ ਦਾ ਜਿਹੜਾ ਨਿਸ਼ਾਨ ਵੀ ਆ ਜਿਹੜਾ ਉਹ ਬਣਾਇਆ ਹੋਇਆ। ਤਾਂ ਦੂਜੇ ਪਾਸੇ ਦੇਖਿਆ ਜਾਵੇ ਤਾਂ ਜਿਹੜਾ ਇੱਥੇ ਚਾਹ ਪਾਣੀ ਦਾ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੈ, ਚਾਹ ਪਾਣੀ ਬਣਾਉਣ ਦਾ ਜਿਹੜਾ ਕੰਮ ਆ, ਰਸੋਈ ਦਾ ਕੰਮ ਕਹਿ ਸਕਦੇ ਹਾਂ, ਤਾਂ ਉਹ ਜਿਹੜਾ ਬੀਬੀਆਂ ਵੱਲੋਂ ਇਸੇ ਬਿਲਡਿੰਗ ਦੇ ਵਿੱਚ ਆ ਜਿਹੜਾ ਉਹ ਕੀਤਾ ਜਾ ਰਿਹਾ। ਕਿਤੇ ਨਾ ਕਿਤੇ ਇਹ ਇਸ ਕਾਰਜਸ਼ੈਲੀ ਦੇ ਉੱਪਰ ਵੀ ਆ ਜਿਹੜਾ ਉਹ ਸਵਾਲੀਆ ਜਿਹੜਾ ਚਿੰਨ੍ਹ ਲੱਗ ਰਿਹਾ। ਤਾਂ ਜਿਹੜਾ ਇਹ ਪ੍ਰਬੰਧਕਾਂ ਵੱਲੋਂ ਇਸ ਚੀਜ਼ ਨੂੰ ਵੀ ਜਿਹੜਾ ਬਹੁਤ ਧਿਆਨ ਦੇ ਵਿੱਚ ਰੱਖਣਾ ਚਾਹੀਦਾ ਵੀ ਜਿਹੜੀ ਬਿਲਡਿੰਗ ਆ ਉਹ ਅਣਸੁਰੱਖਿਅਤ ਹੋ ਚੁੱਕੀ ਆ, ਤਾਂ ਫਿਰ ਉਹਨੂੰ ਵਰਤੋਂ ਦੇ ਵਿੱਚ ਕਿਉਂ ਲਿਆ ਜਾ ਰਿਹਾ? ਤਾਂ ਬਿਲਡਿੰਗ ਆ ਜਿਹੜੀ ਉਹ ਖਸਤਾ ਹਾਲਤ ਹੈ ਤੇ ਉਹਦੇ ਵਿੱਚ ਆ ਜਿਹੜਾ ਇੱਥੇ ਰਸੋਈ ਦਾ ਕੰਮ ਜਿਹੜਾ ਉਹ ਲਿਆ ਜਾ ਰਿਹਾ ਤੇ ਚਾਹ ਤੇ ਜਿਹੜੀ ਆ ਇੱਥੇ ਤਿਆਰ ਕੀਤੀ ਜਾ ਰਹੀ ਹੈ। ਇਹ ਵੀ ਜਿਹੜਾ ਕਿਤੇ ਨਾ ਕਿਤੇ ਜੇ ਮੰਨ ਲਓ ਕੋਈ ਹਾਦਸਾ ਹੋ ਜਾਂਦਾ ਤਾਂ ਇੱਥੇ ਵੀ ਜਾਨੀ ਨੁਕਸਾਨ ਹੋਣ ਦਾ ਜਿਹੜਾ ਉਹ ਖਤਰਾ ਜਿਹੜਾ ਉਹ ਬਣਿਆ ਹੋਇਆ। ਪ੍ਰੋਗਰਾਮ ਉਲੀਕਿਆ ਹੋਇਆ। ਸਰਪੰਚ ਸਾਹਿਬ, ਇੱਥੇ ਤੁਸੀਂ ਪ੍ਰੋਗਰਾਮ ਜਿਹੜਾ ਇਹ ਕਰਵਾ ਰਹੇ ਆ, ਤਾਂ ਕੀ ਮਨੋਰਥ ਕੀ ਹੈ ਇਸ ਪ੍ਰੋਗਰਾਮ ਦਾ?
ਸਰ, ਇਸ ਦਾ ਪ੍ਰੋਗਰਾਮ ਆਪਣਾ ਇਹ ਹੈ ਕਿ ਐਮਐਲਏ ਸਾਹਿਬ ਨੇ ਅੱਜ ਉਦਘਾਟਨ ਕਰਿਆ, ਆਪਣੇ ਜੋ ਵੀ ਨਿਊ ਕਮਰੇ ਬਣੇ ਸੀ, ਜੋ ਨਿਊ ਵਾਸ਼ਰੂਮ ਬਣੇ ਸੀ ਜੀ, ਉਹਦਾ ਜੋ ਉਦਘਾਟਨ ਕਰਿਆ, ਉਹਦੇ ਸੰਬੰਧ ਵਿੱਚ ਇਹ ਪ੍ਰੋਗਰਾਮ ਉਲੀਕਿਆ ਗਿਆ ਸੀ। ਉਸ ਦੇ ਸੰਬੰਧ ਵਿੱਚ ਹੀ ਪ੍ਰੋਗਰਾਮ ਉਲੀਕਿਆ। ਬਹੁਤ ਹੀ ਧੰਨਵਾਦ ਆ ਸਤਿਕਾਰ ਆਪਣਾ ਸਰਕਾਰ ਸਾਹਿਬ ਦੇ, ਜਿਨ੍ਹਾਂ ਨੇ ਮਤਲਬ ਕਿ ਸਕੂਲ ਸਿੱਖਿਆ ਨੂੰ ਲੈ ਕੇ ਬਹੁਤ ਜ਼ਿਆਦਾ ਉਪਰਾਲਾ ਕਰ ਰਹੇ ਨੇ। ਸਟੱਡੀ ਨੂੰ ਲੈ ਕੇ ਮਤਲਬ ਕਿ ਬਹੁਤ ਸਰਕਾਰ 'ਚ ਬਦਲਾਅ ਇਸ 'ਚ। ਟੀਚਰ ਵੀ ਸਾਡੇ ਮਤਲਬ ਕਿ ਬਹੁਤ ਵਧੀਆ ਨੇ ਜੀ ਉਰੇ। ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਦਿਲੋਂ ਜੀ, ਜੋ ਸਾਡੇ ਪਿੰਡ ਸ਼ਾਦੀਪੁਰ ਮੋਮੀਆਂ 'ਚ ਆਏ, ਸਾਡੇ ਸਕੂਲ 'ਚ ਆ ਕੇ ਉਹਨਾਂ ਨੇ ਉਦਘਾਟਨ ਕਰਿਆ, ਜੋ ਕੰਮ ਹੋਏ ਨੇ ਜੀ।
ਇਹ ਸਰਪੰਚ ਸਾਹਿਬ, ਜਿਹੜੀ ਸਿੱਖਿਆ ਕ੍ਰਾਂਤੀ ਮੁਹਿੰਮ ਚੱਲ ਰਹੀ ਹੈ, ਜੀ, ਜੀ। ਇਹ ਕੀ ਲੱਗਦਾ ਤੁਹਾਨੂੰ ਵੀ ਇਸ ਸਿੱਖਿਆ ਕ੍ਰਾਂਤੀ ਮੁਹਿੰਮ ਦੇ ਨਾਲ ਕੋਈ ਪਿੰਡਾਂ ਦੇ ਸਕੂਲਾਂ ਦੇ ਵਿੱਚ ਕੋਈ ਸੁਧਾਰ ਦੇਖਣ ਨੂੰ ਮਿਲ ਰਿਹਾ ਕਿ ਜਾਂ ਫਿਰ ਸਰਕਾਰ ਵੱਲੋਂ ਇੱਕ ਸ਼ੋਸ਼ੇਬਾਜ਼ੀ ਹੋਈ ਹੈ?
ਨਹੀਂ ਨਹੀਂ ਸਰ, ਸਰਕਾਰ ਵੱਲੋਂ ਸ਼ੋਸ਼ੇਬਾਜ਼ੀ ਨਹੀਂ ਹੈ ਇਹ। ਜਿਵੇਂ ਮੁਹਿੰਮ ਚਲਾਈ ਹੈ ਸਰਕਾਰ ਸਾਹਿਬ ਨੇ, ਇਹਨਾਂ ਨੇ ਆਪਣਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਬਹੁਤ ਵਧੀਆ ਮੁਹਿੰਮ ਹੈ ਜੀ ਇਹ। ਜੋ ਵੀ ਬਦਲਾਅ ਮਤਲਬ ਕਰ ਰਹੇ ਨੇ, ਇਹ ਬਹੁਤ ਸਹੀ ਨੇ ਜੀ।
ਇੱਕ ਇਹ ਦੇਖ ਰਹੇ ਸੀਗੇ ਅਸੀਂ ਵੀ ਜਿਹੜੀ ਸਕੂਲ ਦੀ ਇੱਕ ਪਹਿਲੀ ਇਮਾਰਤ ਆ ਜਿਹੜੀ ਉਹ ਬਹੁਤ ਖਸਤਾ ਹਾਲਤ ਹੈ ਤੇ ਉਹਦੇ ਉੱਪਰ ਇਹ ਵੀ ਲਿਖ ਕੇ ਲਾਇਆ ਹੋਇਆ ਵੀ ਇਹ ਬਿਲਡਿੰਗ ਆ ਜਿਹੜੀ ਅਣਸੁਰੱਖਿਅਤ ਹੈ। ਤੇ ਉਸ ਤੋਂ ਇਲਾਵਾ ਜਿਹੜੇ ਆ ਕਮਰੇ ਆ ਸਕੂਲ ਦੇ ਹੁਣ ਬੱਚਿਆਂ ਵਾਸਤੇ ਪੂਰੇ ਹੋ ਚੁੱਕੇ ਆ ਕਿ ਹਲੇ ਘਾਟ ਚੱਲ ਰਹੀ ਹੈ ਇਹ ਬਿਲਡਿੰਗ ਖਰਾਬ ਹੋਣ ਕਰਕੇ?
ਨਹੀਂ, ਫਿਲਹਾਲ ਤਾਂ ਜੀ ਜਿਹੜੇ ਮਤਲਬ ਕਿ ਬੱਚਿਆਂ ਵਾਲੇ ਕਮਰੇ ਨੇ ਜੀ, ਫਿਲਹਾਲ ਤਾਂ ਪੂਰੇ ਨੇ ਉਹ। ਜਿਹੜੀ ਇਹ ਬਿਲਡਿੰਗ ਹੈ ਜੀ ਖਸਤਾ ਹਾਲਤ ਹੋ ਰਹੀ ਹੈ, ਇਹਦੀ ਮਨਜ਼ੂਰੀ ਮਿਲੀ ਹੋਈ ਹੈ ਢਾਹਣ ਦੀ, ਮਤਲਬ ਕਿ ਇਹ ਢਾਹਣੀ ਹੈ ਜੀ ਫਿਲਹਾਲ।
NRI ਵੀ ਨੇ ਤੇ ਗ੍ਰਾਮ ਪੰਚਾਇਤ ਦੇ ਵਿੱਚ ਜਿਹੜੇ ਉਹ ਪੰਚਾਇਤ ਮੈਂਬਰ ਵੀ ਹੈ। ਹਾਂਜੀ ਪ੍ਰਗਟ ਸਿੰਘ ਜੀ, ਇਹ ਜਿਹੜਾ ਅੱਜ ਦਾ ਪ੍ਰੋਗਰਾਮ ਹੈ ਉਹ ਲਿਖਿਆ ਗਿਆ, ਇਹਦੇ ਸੰਬੰਧ 'ਚ ਜਾਣਕਾਰੀ।
ਇਹਦੇ ਸੰਬੰਧ 'ਚ ਇਹ ਆ ਵੀ ਸਾਡੇ ਸਕੂਲ ਦਾ ਇੱਕ ਤੇ ਅਪਗ੍ਰੇਡ ਕੀਤਾ ਗਿਆ ਜੀ, 8ਵੀਂ ਦਾ ਹੋਇਆ ਇਹ।
ਠੀਕ ਹੈ ਜੀ।
ਤੇ ਦੂਜਾ ਇਹ ਆ ਵੀ ਸਾਨੂੰ ਇਹਨਾਂ ਨੇ ਫੰਡ ਦਿੱਤਾ, ਅਸੀਂ ਬਿਲਡਿੰਗਾਂ ਪਾਈਆਂ ਸਕੂਲ ਦੀਆਂ ਜੀ।
ਠੀਕ ਹੈ ਜੀ।
ਤੇ ਬਾਥਰੂਮ ਬਣੇ, ਚਾਰ ਦੀਵਾਰੀ ਕੀਤੀ ਜੀ। ਉਹਦਾ ਅੱਜ MLA ਸਾਹਿਬ ਨੇ ਆਉਣਾ ਸੀ ਤੇ ਉਹਨਾਂ ਦੇ ਅਸੀਂ ਇੰਤਜ਼ਾਰ ਦੇ ਵਿੱਚ ਅਸੀਂ ਇਕੱਠੇ ਹੋਏ ਹਾਂ, ਉਹਨਾਂ ਦਾ ਸਵਾਗਤ ਕਰਨਾ ਸੀ ਇਹ ਗੱਲ ਦਾ।
ਠੀਕ ਹੈ ਜੀ।
ਤੇ ਦੂਜਾ ਹੋਰ ਵੀ ਉਹਨਾਂ ਤੋਂ ਅਸੀਂ ਡਿਮਾਂਡ ਰੱਖਦੇ ਹਾਂ ਵੀ ਇੱਕ ਤਾਂ ਵਿਕਾਸ ਦੇ ਵੀ ਸਾਡਾ ਸੀਵਰੇਜ ਦਾ ਜਿਹੜਾ ਆ ਬਹੁਤ ਮੰਦਾ ਹਾਲ ਆ ਜੀ, ਪਾਣੀ ਦਾ ਨਿਕਾਸ ਦਾ।
ਜੀ।
ਉਹ ਅਸੀਂ ਨਿਕਾਸ ਜਿਹੜਾ ਉਹਨਾਂ ਨੂੰ ਅੱਜ ਰਿਕੁਐਸਟ ਕਰਨੀ ਆ ਵੀ ਸਾਡਾ ਪਾਣੀ ਦਾ ਨਿਕਾਸ ਜਿਹੜਾ ਕੀਤਾ ਜਾਵੇ।
ਉਹ ਅਸੀਂ ਹੁਣ ਵੀ ਦੇਖ ਰਹੇ ਹਾਂ ਵੀ ਜਿਹੜੀ ਚਾਰ ਦੀਵਾਰੀ ਦੇ ਲਾਗੇ ਕਾਫੀ ਜਿਹੜਾ ਗੰਦਗੀ ਵਾਲਾ ਪਾਣੀ ਆ ਉਹ ਖੜਾ, ਜਿਹਦੇ ਨਾਲ ਪਿੰਡ ਦੇ ਘਰਾਂ ਦੇ ਵਿੱਚ ਵੀ ਸਮੱਸਿਆ ਆ ਰਹੀ ਆ ਤੇ ਨਾਲ ਲੱਗਦਾ ਸਕੂਲ ਆ, ਮੰਨ ਲਓ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਇਹ।
ਹਾਂਜੀ, ਬੱਚਿਆਂ ਨੂੰ ਵੀ ਬਿਮਾਰੀ ਦਾ ਖਤਰਾ ਜੀ। ਪਿੰਡ 'ਚ ਮੱਛਰ ਬਹੁਤ ਹੈ ਤੇ ਪਾਣੀ ਦਾ, ਗੰਦੇ ਪਾਣੀ ਕਰਕੇ ਆ।
ਜੀ, ਇਹਦੀ ਨਿਕਾਸੀ ਵਾਸਤੇ ਮੰਗ ਰੱਖੋਗੇ?
ਇਹਦੀ ਨਿਕਾਸੀ ਵਾਸਤੇ ਮੰਗ ਰੱਖਣੀ ਹੈ ਜੀ ਅਸੀਂ।
ਬਿਲਕੁਲ।
ਮਤਾ ਪਾਇਆ ਅਸੀਂ ਪੰਚਾਇਤ ਵੱਲੋਂ ਜੀ, ਉਹ ਉਹਨਾਂ ਨੂੰ ਦੇਣਾ ਹੈ। ਤੇ ਸਾਨੂੰ ਉਮੀਦ ਆ ਵੀ ਸਾਨੂੰ ਇਹ ਸਾਡਾ ਮਸਲਾ ਹੱਲ ਕਰਕੇ ਜਾਣਗੇ ਅੱਜ।
ਕਿੰਨਾ ਟਾਈਮ ਦਿੱਤਾ ਗਿਆ ਸੀ ਉਹਨਾਂ ਵੱਲੋਂ ਇੱਥੇ ਸਕੂਲ ਦੇ ਵਿੱਚ
ਪਹੁੰਚਣ ਦਾ ਟਾਈਮ ਦਿੱਤਾ ਗਿਆ ਜੀ ਤੇ 1 ਵਜੇ ਪਹੁੰਚ ਰਹੇ ਨੇ, ਜੈਖਰ ਆ ਗਏ ਆ।
ਠੀਕ ਹੈ ਜੀ।
ਤੇ ਅਸੀਂ ਉਹਨਾਂ ਦੇ ਇੰਤਜ਼ਾਰ ਦੇ ਵਿੱਚ, ਪੰਚਾਇਤ, ਸਮੁੱਚਾ ਨਗਰ ਸਾਰਾ ਉਹਨਾਂ ਦੇ ਇੰਤਜ਼ਾਰ ਦੇ ਵਿੱਚ ਬੈਠੇ ਆ।
ਜੀ ਜੀ।
ਤੇ ਤੁਹਾਡਾ ਵੀ ਅਸੀਂ ਧੰਨਵਾਦ।
ਸਰਕਾਰ ਵੱਲੋਂ ਇਹ ਜਿਹੜੀ ਮੁਹਿੰਮ ਚਲਾਈ ਜਾ ਰਹੀ ਹੈ, ਉਹਦੇ ਨਾਲ ਜਿਹੜਾ ਪਿੰਡਾਂ ਦੇ ਵਿੱਚ ਹੈ ਵਿਦਿਆਰਥੀਆਂ ਨੂੰ ਕੋਈ ਹੁਣ ਪਹਿਲਾਂ ਨਾਲੋਂ ਸਿੱਖਿਆ ਦੇ ਵਿੱਚ ਆ ਜਿਹੜਾ ਕੋਈ ਤੁਹਾਨੂੰ ਲੱਗਦਾ ਵੀ ਬਿਹਤਰ ਹੋ ਰਿਹਾ?
ਉਹਦੇ ਨਾਲ ਜਿਹੜਾ ਨਾ ਪਿਛਲੀਆਂ ਸਰਕਾਰਾਂ ਨਾਲੋਂ ਹੁਣ ਬਹੁਤ ਵਧੀਆ ਆ ਕਿ ਜਿਹੜਾ ਇਹ ਸਰਕਾਰ ਨੇ ਜੋ ਕੀਤਾ ਉਪਰਾਲਾ ਬਹੁਤ ਵਧੀਆ ਕੀਤਾ ਜੀ। ਕਿਉਂਕਿ ਇੱਕ ਐਜੂਕੇਸ਼ਨ ਦੇ ਵਿੱਚ ਜਿਹੜੇ ਪ੍ਰਾਈਵੇਟ ਸਕੂਲ ਸੀ, ਉਧਰ ਜਿਹੜੇ ਬੱਚੇ ਜਾਂਦੇ ਸੀ, ਇੰਨੀਆਂ ਇੰਨੀਆਂ ਫੀਸਾਂ ਭਰਦੇ ਸੀ, ਉਹ ਗਰੀਬ ਜਨਤਾ ਕੋਲ ਇੰਨੀ ਫੀਸ ਦਿੱਤੀ ਨਹੀਂ ਜਾਂਦੀ। ਉਹ ਫੀਸ ਦਾ ਹੀ ਬਚਾਅ ਹੋ ਗਿਆ ਤੇ ਇੱਕ ਦੂਜਾ ਇਹ ਆ ਵੀ ਪੜ੍ਹਾਈ ਵਧੀਆ ਹੋ ਗਈ।
ਖੜ੍ਹੇ ਹਾਂ ਸਕੂਲ ਦੇ ਗੇਟ ਦੇ ਕੋਲ, ਜਿੱਥੇ ਸਕੂਲ ਦੇ ਜਿਹੜੇ ਵਿਦਿਆਰਥੀ ਆ ਉਹ ਹਲਕਾ ਸ਼ੁਤਰਾਣਾ ਦੇ ਵਿਧਾਇਕ ਕੁਲਵੰਤ ਸਿੰਘ ਬਾਜੀਗਰ ਦੀ ਜਿਹੜੀ ਆ ਉਡੀਕ ਕਰ ਰਹੇ ਆ। ਉਹਨਾਂ ਦਾ ਜਿਹੜਾ ਇੱਥੇ ਰਸਮ ਹੈਗੀ ਆ ਰੀਬਨ ਕੱਟਣ ਦੀ, ਉਹ ਰਸਮ ਆ ਜਿਹੜੀ ਉਹ ਇੱਥੇ ਕੀਤੀ ਜਾਣੀ ਆ ਤੇ ਉਸ ਰਸਮ ਦੀ ਵੇਟ ਦੇ ਵਿੱਚ ਉਹ ਖੜ੍ਹੇ ਆ, ਉਡੀਕ ਦੇ ਵਿੱਚ ਖੜ੍ਹੇ ਆ, ਰੀਬਨ ਫੜ ਕੇ ਖੜ੍ਹੇ ਆ। ਬੱਚੇ ਸਕੂਲ ਦੇ ਵਿਦਿਆਰਥੀ ਆ ਜਿਹੜੇ ਕਾਫੀ ਸਮੇਂ ਤੋਂ ਜਿਹੜੇ ਆ ਉਹ ਧੁੱਪ ਦੇ ਵਿੱਚ ਇੱਥੇ ਲਗਾਤਾਰ ਜਿਹੜੇ ਉਹ ਵਿਧਾਇਕ ਦੀ ਉਡੀਕ ਕਰ ਰਹੇ ਆ। ਤਾਂ 1 ਵਜੇ ਦਾ ਟਾਈਮ ਸੀਗਾ ਉਹਨਾਂ ਦਾ, ਥੋੜ੍ਹਾ ਉਹ ਲੇਟ ਹੋ ਚੁੱਕੇ ਆ, ਜਿਹੜਾ ਕਿ 1 ਵੱਜ ਕੇ 20-22 ਮਿੰਟ ਹੋ ਚੁੱਕੇ ਆ ਤੇ
ਓਕੇ। ਸਿੱਖਿਆ ਕ੍ਰਾਂਤੀ ਨੂੰ ਲੈ ਕੇ ਜੀ ਪੂਰੇ ਪੰਜਾਬ ਦੇ ਵਿੱਚ ਹਰ ਸਕੂਲ ਦੇ ਵਿੱਚ ਸਾਡੇ ਐਮਐਲਏ ਸਾਹਿਬਾਨ, ਸਾਡੇ ਮੰਤਰੀ ਸਾਹਿਬਾਨ ਔਰ ਸਾਡੇ ਸੀਐਮ ਸਾਹਿਬ ਆਪ ਖੁਦ ਵਿਜ਼ਿਟ ਕਰ ਰਹੇ ਨੇ, ਕਿਉਂਕਿ ਸਿੱਖਿਆ ਦੇ ਵਿੱਚ ਇੱਕ ਬਹੁਤ ਵੱਡੀ ਜਿਹੜੀ ਕ੍ਰਾਂਤੀ ਹੈ ਉਹ ਆਈ ਹੈ। ਸਰਕਾਰੀ ਸਕੂਲਾਂ ਦੇ ਵਿੱਚ ਜੋ ਉਹਨਾਂ ਦੀ ਨੁਹਾਰ ਬਦਲੀ ਹੈ, ਜੋ ਮਾਨ ਸਾਹਿਬ ਦੀ ਸਰਕਾਰ ਨੇ ਪੈਸਾ ਦਿੱਤਾ ਹੈ ਔਰ 2022 ਤੋਂ ਪਹਿਲਾਂ ਕਿਉਂਕਿ ਸਰਕਾਰੀ ਸਕੂਲਾਂ ਦੇ ਬਹੁਤ ਮਾੜੇ ਹਾਲਾਤ ਸੀਗੇ, ਮਾਨ ਸਾਹਿਬ ਦੀ ਸਰਕਾਰ ਬਣਨ ਤੋਂ ਬਾਅਦ ਦੇ ਵਿੱਚ 2022 ਤੋਂ ਬਾਅਦ ਸਰਕਾਰ ਬਣਦਿਆਂ ਹੀ ਬਹੁਤ ਵੱਡੇ ਲੈਵਲ ਤੇ ਜਿਹੜੇ ਉਹ ਸਕੂਲਾਂ ਦੇ ਵਿੱਚ ਪੈਸਾ ਦਿੱਤਾ ਗਿਆ ਔਰ ਜਿੱਥੇ ਕੱਚੇ ਅਧਿਆਪਕਾਂ ਨੂੰ ਪੱਕੇ ਕੀਤਾ ਗਿਆ, 12,700 ਕੱਚਾ ਅਧਿਆਪਕ ਪੱਕਾ ਕੀਤਾ, 20,000 ਨਵੇਂ ਟੀਚਰਾਂ ਦੀ ਜਿਹੜੀ ਉਹ ਭਰਤੀ ਕੀਤੀ, 9000 ਜਿਹੜੇ ਉਹਨੇ ਆਪਣੇ ਗੇਟ ਦੇ ਉੱਪਰ ਜਿਹੜੇ ਉਹ ਕੀਪਰ ਰੱਖੇ ਗਏ ਔਰ ਲੱਖਾਂ ਰੁਪਈਆ ਜਿਹੜਾ ਸਕੂਲ ਦੀ ਚਾਰ ਦੀਵਾਰੀ ਦੇ ਲਈ, ਕੰਸਟਰਕਸ਼ਨ ਦੇ ਕੰਮ ਦੇ ਲਈ, ਕਮਰਿਆਂ ਦੇ ਲਈ, ਚਾਹੇ ਉਹ ਨੀਚੇ ਇੰਟਰਲੌਕ ਲਗਾਉਣ ਦਾ ਹੋਵੇ, ਚਾਹੇ ਉਹ ਪਾਣੀ ਨੂੰ ਲੈ ਕੇ ਹੋਵੇ, ਚਾਹੇ ਕੋਈ ਟਾਇਲਟ ਦੀ ਸੁਵਿਧਾ ਹੋਵੇ, ਤਾਂ ਹਰ ਚੀਜ਼ ਨੂੰ ਪ੍ਰਾਇਓਰਟੀ ਤੇ ਲਿਆ ਕੇ ਜੋ ਮਾਨ ਸਾਹਿਬ ਨੇ ਕੀਤਾ ਹੈ, ਉਹਨਾਂ ਚੀਜ਼ਾਂ ਨੂੰ ਅੱਜ ਵਿਜ਼ਿਟ ਕਰ ਰਹੇ ਹਾਂ। ਔਰ ਜਿੱਥੇ ਸਾਨੂੰ ਕੋਈ ਲੱਗ ਰਿਹਾ ਹੈ, ਸਕੂਲ ਦੇ ਹੈੱਡਮਾਸਟਰ ਜੀ ਨਾਲ ਗੱਲ ਕਰਕੇ, ਸਟਾਫ ਦੇ ਨਾਲ ਗੱਲ ਕਰਕੇ ਕਿ ਜਿੱਥੇ ਤੁਹਾਨੂੰ ਕੋਈ ਲੱਗਦਾ ਹੈ ਕੋਈ ਹੋਰ ਕਮੀ ਰਹਿ ਗਈ ਹੈ, ਅਸੀਂ ਉਸ ਨੂੰ ਰਿਟਨ ਦੇ ਵਿੱਚ ਲੈ ਕੇ ਔਰ ਮਾਨ ਸਾਹਿਬ ਦੇ, ਸੀਐਮ ਸਾਹਿਬ ਦੇ ਧਿਆਨ 'ਚ ਲਿਆ ਕੇ ਪਹਿਲ ਦੇ ਆਧਾਰ ਤੇ ਉਹਨਾਂ ਨੂੰ ਪੂਰਾ ਕਰਾਂਗੇ। ਸੋ ਅੱਜ ਦਾ ਜਿਹੜਾ ਮੇਰਾ ਵਿਜ਼ਿਟ ਹੈ, ਬੜਾ ਕਾਮਯਾਬ ਹੈ। ਤੁਸੀਂ ਆਪ ਦੇਖ ਸਕਦੇ ਹੋ ਕੈਮਰਾ ਘੁਮਾ ਕੇ ਕਿ ਮਾਨ ਸਾਹਿਬ ਦੇ ਕੰਮਾਂ ਤੋਂ ਕਿੰਨੇ ਲੋਕ ਖੁਸ਼ ਨੇ। ਔਰ ਅੱਜ 3 ਸਾਲ ਦੀ ਮਹਿਜ਼ ਸਰਕਾਰ ਹੋ ਗਈ, 3 ਸਾਲ ਤੋਂ ਬਾਅਦ 'ਚ ਵੀ ਕਿੰਨੇ ਇਕੱਠ ਨੇ ਜਿਹੜੇ ਇੱਕ ਦੁਬਾਰਾ ਮੂਵਮੈਂਟ ਚੱਲ ਪਈ ਕਿ ਜਿੱਦਾਂ 2022 ਦੇ ਵਿੱਚ ਅਸੀਂ ਪ੍ਰੋਗਰਾਮ ਕਰਦੇ ਸੀਗੇ, ਉਸ ਤੋਂ ਡਬਲ ਚਾਅ ਦੇ ਨਾਲ ਲੋਕ ਨੇ ਜਿਹੜੇ ਆਪ ਮੁਹਾਰੇ ਆ ਰਹੇ ਨੇ।
ਪਿਛਲੇ ਸਾਲਾਂ ਦੇ ਨਾਲੋਂ ਕੁਝ ਵਿਦਿਆਰਥੀਆਂ ਦਾ ਰੁਝਾਨ ਬਣਿਆ ਸਰ?
ਬਿਲਕੁਲ, ਬਿਲਕੁਲ, ਪੰਚਾਇਤਾਂ ਵੱਧ ਚੜ੍ਹ ਕੇ ਸਾਥ ਦੇ ਰਹੀਆਂ ਨੇ।
ਬੱਚਿਆਂ ਦਾ, ਪੇਰੈਂਟਸ ਦਾ ਧਿਆਨ ਖਿੱਚਿਆ ਗਿਆ ਕਿ ਪ੍ਰਾਈਵੇਟ ਸਕੂਲਾਂ ਤੋਂ ਹਟਾ ਕੇ ਸਰਕਾਰੀ ਸਕੂਲਾਂ ਦੇ ਵਿੱਚ ਬੱਚਿਆਂ ਨੂੰ ਜਦੋਂ ਇੱਕ ਟੀਚਰ ਐਡਮਿਸ਼ਨ ਕਰਾ ਰਿਹਾ ਹੈ, ਤਾਂ ਉਹਨਾਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਬੜੇ ਲੋਕ ਅਵੇਅਰ ਹੋ ਗਏ। ਸੋ ਆਪ ਮੁਹਾਰੇ ਆਪ ਆ ਕੇ ਲੋਕ ਜਿਹੜੇ ਉਹ ਐਡਮਿਸ਼ਨਾਂ ਕਰਾ ਰਹੇ ਨੇ। ਇੱਥੋਂ ਤੱਕ ਹੈਗਾ ਕਿ ਸਰਕਾਰੀ ਸਕੂਲਾਂ ਦੇ ਵਿੱਚ ਮੈਨੂੰ ਅੱਜ ਫੋਨ ਆਇਆ ਇੱਕ ਘੱਗੇ ਤੋਂ ਕਿ ਜੀ ਘੱਗੇ ਜਿਹੜਾ ਸਕੂਲ ਆਫ ਐਮੀਨੈਂਸ ਹੈ, ਉਸ ਦੇ ਵਿੱਚ ਸਾਡੇ ਬੱਚੇ ਨੂੰ ਐਡਮਿਸ਼ਨ ਕਰਾਈ ਜਾਵੇ। ਸੋ ਸਿਫਾਰਸ਼ਾਂ ਆਉਣ ਲੱਗ ਪਈਆਂ ਕਿ ਸਾਡੇ ਬੱਚਿਆਂ ਨੂੰ ਸਰਕਾਰੀ ਸਕੂਲ 'ਚ ਐਡਮਿਸ਼ਨ ਕਰਾਓ ਜੀ। ਲੋਕਾਂ ਦਾ ਪ੍ਰਾਈਵੇਟ ਸਕੂਲਾਂ ਤੋਂ ਮੋਹ ਭੰਗ ਹੋ ਗਿਆ, ਕਿਉਂਕਿ ਸਿਰਫ ਲੁੱਟਣ ਤੋਂ, ਕੁੱਟਣ ਤੋਂ ਸਿਵਾਏ ਉਹਨਾਂ ਕੋਲ ਕੋਈ ਕੰਮ ਨਹੀਂ ਹੈ। ਇੰਨੀਆਂ ਇੰਨੀਆਂ ਮਹਿੰਗੀਆਂ ਕਿਤਾਬਾਂ, ਇੰਨੀਆਂ ਇੰਨੀਆਂ ਵੱਡੀਆਂ ਫੀਸਾਂ ਕਿੱਥੋਂ ਭਰਨਗੇ ਆਮ ਲੋਕ? ਜਦੋਂ ਸਰਕਾਰੀ ਸਕੂਲਾਂ 'ਚ ਗੌਰਮੈਂਟ ਵਧੀਆ ਸੁਧਾਰ ਕਰ ਰਹੀ ਹੈ, ਤਾਂ ਫਿਰ ਕੋਈ ਪਿੱਛੇ ਗੱਲ ਨਹੀਂ ਰਹਿ ਜਾਂਦੀ।
ਐਮਐਲਏ ਸਾਹਿਬ, ਜਿਹੜੀਆਂ ਸੜਕਾਂ ਸਾਨੂੰ ਹਰਿਆਣੇ ਨੂੰ ਜੋੜਦੀਆਂ ਨੇ ਜੀ, ਤੇ ਉਹਨਾਂ ਦਾ ਬਹੁਤ ਬੁਰਾ ਹਾਲ ਹੈ ਜੀ, ਉਹਨਾਂ ਦਾ ਉਪਰਾਲਾ ਕਦੋਂ ਹੋਊਗਾ?
ਦੇਖੋ, ਪਰਸੋਂ ਕੈਬਨਿਟ ਦੀ ਮੀਟਿੰਗ ਦੇ ਵਿੱਚ 4000 ਕਰੋੜ ਰੁਪਈਆ ਜਿਹੜਾ ਸਪੈਸ਼ਲ ਲਿੰਕ ਰੋਡਾਂ ਦਾ ਜਿਹੜਾ ਦਿੱਤਾ ਗਿਆ। ਸੋ ਬਹੁਤ ਜਲਦ ਹੈ ਜਿਹੜਾ ਕੰਮ ਉਹਦਾ ਸ਼ੁਰੂ ਹੋਏਗਾ। ਇਹ ਸਾਰੇ ਲਿੰਕ ਰੋਡ ਨੇ ਜਿਹੜੇ ਉਹ ਬਣਾਵਾਂਗੇ।
ਇੱਕ ਵਿਧਾਇਕ ਸਾਹਿਬ, ਜਿਹੜਾ ਅੰਦਰ ਦੇ ਰੱਖ ਰਖਾਵ ਤੋਂ ਬਾਹਰ ਦੀ ਗੱਲ ਹੈ, ਜਿਹੜੀ ਚਾਰ ਦੀਵਾਰੀ ਦੇ ਨਾਲ ਬਹੁਤ ਗੰਦਗੀ ਹੈ, ਜਿਹੜਾ ਗੰਦੇ ਪਾਣੀ ਦਾ ਨਾਲਾ ਇੱਥੋਂ ਦੀ ਲੰਘ ਰਿਹਾ, ਤਾਂ ਉਹਦੇ ਵਿੱਚ ਬਿਮਾਰੀਆਂ ਦਾ ਕਾਰਨ ਬਣਿਆ ਹੋਇਆ, ਉਹਦਾ ਕੀ?
ਇਹ ਮੈਂ ਚਾਹੁੰਦਾ ਕਿ ਇਹ ਨਾਲਾ ਤੁਹਾਨੂੰ ਦਿਖਾਉਣਾ ਚਾਹੀਦਾ ਕਿ ਇਹ ਨਾਲਾ ਅੱਜ ਦਾ ਨਹੀਂ ਹੈ, ਬਹੁਤ ਲੰਮੇ ਸਮੇਂ ਤੋਂ ਚੱਲਦਾ ਆ ਰਿਹਾ। ਮਾਨ ਸਾਹਿਬ ਦੀ ਸਰਕਾਰ ਨੇ ਚਾਰ ਦੀਵਾਰੀ ਕਰਕੇ ਨਾਲਾ ਬਾਹਰ ਕੱਢਤਾ, ਜਦ ਕਿ ਪਿਛਲੀਆਂ ਸਰਕਾਰਾਂ ਦੀ ਜ਼ਿੰਮੇਵਾਰੀ ਨਹੀਂ ਸੀ ਬਣਦੀ, ਉਹਨਾਂ ਦੀ ਰਿਸਪੌਂਸਿਬਿਲਟੀ ਹੈ ਨਹੀਂ ਸੀ ਸਕੂਲਾਂ ਦੇ ਪ੍ਰਤੀ। 3 ਸਾਲਾਂ ਦੇ ਕੰਮ ਨੇ ਜੀ ਇਹ। ਆ ਨਾਲੇ ਨੂਲੇ ਤੁਸੀਂ ਦੇਖਿਓ, ਇਹ ਪ੍ਰਾਈਵੇਟ ਜਿਹੜੇ ਸਰਕਾਰੀ ਸਕੂਲ ਨੇ, ਪ੍ਰਾਈਵੇਟ ਸਕੂਲਾਂ ਨੂੰ ਜਿੰਦੇ ਲੱਗਣਗੇ, ਸਰਕਾਰੀ ਸਕੂਲ ਲੋਕ ਦੇਖਣ ਆਇਆ ਕਰਨਗੇ।